ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਮਹਾਰਾਜ ਦੀ ਬਾਣੀ ਕਹਿੰਦੀ, ਪਰਮਾਤਮਾ ਦੀ ਸਿਫਤ ਸਲਾਹ, ਹਰੀ ਦੀ ਕੀਰਤ, ਸਾਧ ਸੰਗਤ ਵਿੱਚ ਬੈਠ ਕੇ ਸੰਗਤ ਵਿੱਚ ਜਿਹੜਾ ਹੈ ਉਹ ਸਾਰੇ ਕਰਮਾਂ ਤੋਂ ਸ਼੍ਰੇਸ਼ਟ ਕਰਮ ਹੈ। ਸਿਰ ਕਰਮਨ ਕੈ ਕਰਮਾ, ਸਾਰੇ ਕਰਮਾਂ ਤੋਂ ਸ਼੍ਰੇਸ਼ਟ ਕਰਮ ਹੈ। ਹੋਰ ਜਿੰਨੇ ਵੀ ਅਸੀਂ ਕਰਮ ਕਰਦੇ ਹਾਂ ਮਹਾਰਾਜ ਦੀ ਖੁਸ਼ੀ ਲੈਣ ਲਈ ਜਾਂ ਮਹਾਰਾਜ ਨੂੰ ਪ੍ਰਸੰਨ ਕਰਨ ਲਈ, ਦਾਤਾਂ ਲੈਣ ਲਈ, ਆਪਣੀ ਅਗਲੀ ਅਵਸਥਾਵਾਂ ਮੰਗਦੇ ਹਾਂ, ਜਿੰਨੇ ਵੀ ਕਰਮ ਕਰਦੇ ਹਾਂ, ਪੂਜਾ ਕਰਨਾ, ਅਰਚਨਾ ਕਰਨਾ, ਧਰਮ ਦੇ ਕਾਰਜ ਕਰਨਾ, ਦਾਨ ਪੁੰਨ ਕਰਨਾ, ਸਾਰੇ ਕਰਮਾਂ ਤੋਂ ਜਿਹੜਾ ਸ਼੍ਰੇਸ਼ਟ ਕਰਮ ਹੈ ਨਾ, ਮਹਾਰਾਜ ਕਹਿੰਦੇ ਸਿਰ ਕਰਮਨ ਕੈ ਕਰਮਾ, ਸਿਰੋਂ ਮੋਰ ਕਰਮ ਹੈ। ਕਿਹੜਾ? ਹਰ ਕੀਰਤ ਸਾਧ ਸੰਗਤ, ਸੰਗਤ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤ ਕਰਨਾ। ਇਹ ਜਿਹੜਾ ਕਰਮ ਕਰਨਾ ਹੈ, ਸਾਰੇ ਕਰਮਾਂ ਤੋਂ ਸ਼੍ਰੇਸ਼ਟ ਕਰਮ ਹੈ। ਇਹ ਵਾਲਾ ਪੱਖਾ ਬੰਦ ਕਰ ਦੇ, ਆਵਾਜ਼ ਆ ਰਹੀ ਨਾ ਬੜੀ ਗੜ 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 ਗੜ। ਮਹਾਰਾਜ ਕਿਰਪਾ ਕਰਨ, ਸੰਗਤ ਦੀ ਜਿਹੜਾ ਹੈ ਨਾ ਉਦਮ ਕਰਨਾ, ਇਹਨੂੰ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਨਾ ਨੰਬਰ 1 ਤੇ ਰੱਖਣਾ ਚਾਹੀਦਾ ਹੈ। ਮਹਾਰਾਜ ਦੇ ਦਰ ਘਰ ਦੀ ਸੇਵਾ ਕਰਨਾ, ਸੰਗਤ ਕਰਨਾ, ਇਹਨੂੰ ਹਮੇਸ਼ਾ ਹੀ ਪਹਿਲੇ ਨੰਬਰ ਤੇ ਰੱਖਣਾ ਚਾਹੀਦਾ ਹੈ। ਉਦਮ ਕਰਨਾ ਚਾਹੀਦਾ ਹੈ ਘਰ ਦੇ ਸਾਰੇ ਕੰਮਾਂ ਨੂੰ ਛੱਡ ਕੇ। ਵੀ ਸਿਆਣੇ ਕਹਿੰਦੇ 100 ਕੰਮ ਹੋਣ ਤੇ ਉਹਨਾਂ ਨੂੰ ਛੱਡ ਕੇ ਭੋਜਨ ਜਿਹੜਾ ਹੈ ਸਮੇਂ ਸਿਰ ਛਕ ਲਓ, ਤੇ 100 ਕੰਮ ਛੱਡ ਕੇ ਇਸ਼ਨਾਨ ਕਰ ਲਓ ਸਮੇਂ ਸਿਰ। ਫਿਰ ਹੋਰ ਵੀ ਕਹਿੰਦੇ ਨੇ ਵੀ ਸਾਰੇ ਕੰਮ ਛੱਡ ਕੇ ਭੋਜਨ ਸਮੇਂ ਸਿਰ ਕਰ ਲਓ। ਪਰ ਕਹਿੰਦੇ ਲੱਖਾਂ ਕਰੋੜਾਂ ਹੀ ਕੰਮ ਹੋਣ ਤੇ ਉਹਨਾਂ ਨੂੰ ਛੱਡ ਕੇ ਆਪਣਾ ਜੋ ਸੰਗਤ ਦਾ ਸਮਾਂ ਹੈ, ਉਸ ਸਮੇਂ ਸੰਗਤ ਕਰੋ। ਜਿਹੜਾ ਸਮਾਂ ਸਾਡੇ ਨਿਤਨੇਮ ਲਈ ਤੈਅ ਹੋਇਆ ਹੈ, ਉਸ ਸਮੇਂ ਤੁਸੀਂ ਖਾਲੀ ਨਿਤਨੇਮ ਨੂੰ ਹੀ ਜਿਹੜੀ ਤਵੱਜੋ ਦਿਓ। ਜੋ ਮਹਾਰਾਜ ਦੀ ਸੇਵਾ ਹੈ ਨਾ, ਉਹ ਨਾਮ ਧਿਆਣਾ ਹੈ, ਨੇਮ ਕਰਨਾ ਹੈ ਆਪਣਾ। ਕਿਉਂ ਅਸੀਂ ਕਲਯੁਗੀ ਜੀਵ ਹਾਂ, ਸਾਡੇ ਪਾਸੋਂ ਗੁਰੂ ਸਾਹਿਬ ਦੀ ਹੋਰ ਸੇਵਾ ਨਹੀਂ ਹੋ ਪਾਉਂਦੀ। ਆਵਾਜ਼ਾਂ ਕਿੱਥੋਂ ਆ ਰਹੀਆਂ ਨੇ? ਨਹੀਂ ਨਹੀਂ, ਸਾਡੇ ਕੋਲੋਂ ਨਾ ਹੋਰ ਸੇਵਾ ਮਹਾਰਾਜ ਦੀ ਹੋ ਨਹੀਂ ਪਾਉਂਦੀ।
ਜਿਹੜਾ ਬੱਚਾ ਕਮਜ਼ੋਰ ਹੋਏ, ਉਹ ਆਪਣੇ ਮਾਤਾ ਪਿਤਾ ਕੋਲ ਪੁੱਛੇ ਕਿ ਬਈ ਮੈਂ ਕੋਈ ਸੇਵਾ ਕਰਨਾ ਚਾਹੁੰਦਾ, ਤੇ ਮਾਤਾ ਪਿਤਾ ਕੀ ਕਹਿਣਗੇ ਉਸ ਕਮਜ਼ੋਰ ਬੱਚੇ ਨੂੰ? ਤੂੰ ਆਪਣਾ ਆਪ ਸਵਾਰ ਲੈ, ਇਹੀਓ ਮੇਰੀ ਸੇਵਾ ਹੈ, ਮੈਂ ਇਸੇ ਵਿੱਚ ਹੀ ਖੁਸ਼ ਹਾਂ ਵੀ ਤੂੰ ਕੁਝ ਬਣ ਗਿਆ, ਤੇਰਾ ਘਰ ਸਵਰ ਗਿਆ ਤੇ ਤੂੰ ਕੁਝ ਬਣ ਗਿਆ, ਮੈਂ ਇਸੇ ਵਿੱਚ ਖੁਸ਼ ਹਾਂ, ਮੈਂ ਇਸੇ ਵਿੱਚ ਖੁਸ਼ ਹਾਂ। ਮਾਤਾ ਪਿਤਾ ਤੇ ਇਹੀ ਕਹਿਣਗੇ ਨਾ ਬੱਚੇ ਨੂੰ ਕਿ ਮੈਂ ਇਸੇ ਵਿੱਚ ਖੁਸ਼ ਹਾਂ। ਐਵੇਂ ਹੀ ਗੁਰਪਿਤਾ ਸਾਡੇ ਉਹ ਜਾਣਦੇ ਨੇ ਕਲਯੁਗ ਵਿੱਚ ਜਿਹੜੇ ਜੀਵ ਨੇ ਉਹ ਕਮਜ਼ੋਰ ਨੇ, ਤੇ ਉਹ ਫਿਰ ਕੀ ਕਹਿੰਦੇ ਨੇ, ਉਹ ਇਸੇ ਵਿੱਚ ਖੁਸ਼ ਨੇ ਜੇ ਤੁਸੀਂ ਸੰਗਤ ਵਿੱਚ ਆ ਕੇ ਨਾਮ ਜਪ ਲਓ, ਆਪਣਾ ਆਪਾ ਸਵਾਰ ਲਓ। ਇਹ ਕਹਿੰਦੇ ਮਹਾਰਾਜ। ਇੱਕ ਅਸੀਂ ਉਹ ਪੜ੍ਹਦੇ ਆ ਨਾ, ਮੁਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਮਾਂ ਲਾਲੀ ਪਿਓ ਲਾਲਾ, ਮੇਰਾ ਹੋ ਲਾਲੇ ਕਾ ਜਾਇਆ। ਇਹ ਪਹਿਲੇ ਪਾਤਸ਼ਾਹ ਦੀ ਬਾਣੀ ਹੈ। ਇਹ ਦੱਸਦੀ ਕਿ ਗੁਰੂ ਦੀ ਸੇਵਾ ਜਿਹੜੇ ਪੁਰਾਣੇ ਸਿੱਖ ਸੀ ਨਾ, ਉਹ ਕਿੰਨੀ ਭਾਵਨਾ ਨਾਲ ਕਰਦੇ। ਸਾਡੇ ਪਾਸੋਂ ਤੇ ਬਣ ਨਹੀਂ ਆਂਦੀ ਨਾ। ਮਹਾਰਾਜ ਜਦੋਂ ਕਰਤਾਰਪੁਰ ਦੀ ਧਰਤੀ ਤੇ ਰੰਗ ਲਾ ਰਹੇ ਨੇ ਤੇ ਮਹਾਰਾਜ ਦੇ ਚਿੱਤ ਵਿੱਚ ਕਦੀ ਕਦੀ ਆਇਆ ਕਰਦੀ ਤੇ ਉਹ ਸੰਗਤ ਦੇ ਘਰ ਚਲੇ ਜਾਂਦੇ। ਜਾਂਦੇ ਵੀ ਗਰੀਬ ਗ੍ਰਸਤੀਆਂ ਦੇ ਘਰ, ਅਮੀਰਾਂ ਦੇ ਘਰ ਨਹੀਂ ਜਾਂਦੇ ਸੀ, ਗਰੀਬਾਂ ਦੇ ਘਰ ਜਾਂਦੇ ਸੀ। ਗਰੀਬਾਂ ਦੇ ਘਰ ਜਾਂਦੇ ਸੀ ਕਸਵੱਟੀ ਪਰਖਣ। ਵੀ ਮਹਾਰਾਜ ਦੀ ਕਸਵੱਟੀ ਸੋ ਸਹੇ ਜੋ ਮਰ ਜੀਵਾ ਹੋਏ। ਕਸਵੱਟੀ ਉਹੀ ਸਹਿ ਸਕਦਾ ਹੈ ਜਿਹੜਾ ਜਿੰਦੇ ਜੀ ਮਰ ਚੁੱਕਿਆ ਹੋਏ, ਜਿਹਦੀ ਆਪਣੀ ਕੋਈ ਇੱਛਾ ਨਾ ਹੋਏ, ਸਦਾ ਮਹਾਰਾਜ ਦੀ ਸੇਵਾ ਨੂੰ ਹੀ ਮੁੱਖ ਰੱਖਦਾ ਹੋਏ, ਮਹਾਰਾਜ ਦੀ ਖੁਸ਼ੀ ਨੂੰ ਹੀ ਮੁੱਖ ਰੱਖਦਾ ਹੋਏ, ਉਹ ਕਸੌਟੀ ਸਹਿਨ ਕਰ ਸਕਦਾ ਹੈ। ਜਿਹੜੇ ਅਲੱਗ ਰਹਿੰਦੇ ਨਾ, ਵਿਹੰਗ ਜੀਵਨ ਬਤੀਤ ਕਰਦੇ ਨੇ, ਉਹਨਾਂ ਵਾਸਤੇ ਸੇਵਾ ਕਰਨੀ, ਭਗਤੀ ਕਰਨੀ ਗ੍ਰਸਤੀ ਤੋਂ ਆਸਾਨ ਹੈ, ਕਿਉਂਕਿ ਗ੍ਰਸਤੀ ਵਿੱਚ ਨਾ, ਗ੍ਰਸਤ ਜੀਵਨ ਵਿੱਚ ਸਾਨੂੰ ਮੋਹ ਦੀਆਂ ਤਾਰਾਂ ਪੈ ਜਾਂਦੀਆਂ ਨੇ ਬੱਚਿਆਂ ਵਿੱਚ, ਆਪਣੇ ਘਰ ਵਿੱਚ, ਤੇ ਗ੍ਰਸਤ ਵਿੱਚ ਰਹਿ ਕੇ ਇਹ ਸੇਵਾ ਕਰਨੀ, ਭਗਤੀ ਕਮਾਣੀ ਔਖੀ ਹੈ। ਇਸ ਕਰਕੇ ਗ੍ਰਸਤ ਵਿੱਚ ਕਮਾਉਂਦੇ ਆ ਤੇ ਇਹਦਾ ਲਾਭ ਵੀ ਜ਼ਿਆਦਾ ਮਿਲਦਾ ਹੈ। ਗ੍ਰਸਤ ਵਿੱਚ ਕਮਾਉਂਦੇ ਆ ਤੇ ਇਸ ਦਾ ਲਾਭ ਵੀ ਜ਼ਿਆਦਾ ਮਿਲਦਾ ਹੈ। ਮਹਾਰਾਜ ਕਹਿੰਦੇ ਵੀ ਜਦੋਂ ਅਸੀਂ ਆਪਣੇ ਸੇਵਕਾਂ ਦੇ ਘਰ ਜਾਂਦੇ ਨਾ, ਤੇ ਉਹਨਾਂ ਦੇ ਘਰ ਜਾਇਆ ਕੀ ਹੁੰਦਾ ਕਿ ਕੋਈ ਕੋਈ ਗਰੀਬ ਸਿੱਖ ਪ੍ਰਸ਼ਾਦਾ ਵੀ ਬੜਾ ਔਖਾ, ਕਿਉਂਕਿ ਉਸ ਸਮੇਂ ਕੀ ਹੁੰਦਾ ਸੀ ਕਿ ਜਦੋਂ ਜਿਹੜੀ ਤਾਜ਼ੀ ਖਾਣੀ ਹੈ, ਤਾਜ਼ੀ ਕਮਾਣੀ ਹੈ, ਉਹੀਓ ਕਮਾ ਕੇ ਉਹੀਓ ਖਾਣੀ ਹੈ। ਇੱਕ ਦਿਨ ਮਹਾਰਾਜ ਇੱਕ ਗਰੀਬ ਪਰਿਵਾਰ ਦੇ ਘਰ ਚਲੇ ਗਏ। ਮਹਾਰਾਜ ਨੇ ਉੱਥੇ ਜਦੋਂ ਆਸਨ ਲਗਾ ਲਿੱਤਾ ਆਪਣਾ, ਤੇ ਹੁਣ ਮਹਾਰਾਜ ਘਰ ਆਏ ਨੇ ਤੇ ਮਹਾਰਾਜ ਨੂੰ ਪ੍ਰਸ਼ਾਦਾ ਛਕਾਣਾ ਹੈ। ਤੇ ਉਹਦੀ ਪਤਨੀ ਕਹਿੰਦੀ ਹੈ ਸਿੱਖ ਦੀ ਕਿ ਪਤੀ, ਕੀ ਕੀ ਪਕਾਵਾਂ, ਵੀ ਤੁਸੀਂ ਕੱਲ ਤੇ ਕੋਈ ਆਪਣੀ ਮਜ਼ਦੂਰੀ ਵਾਲੇ ਪੈਸੇ ਲੈ ਕੇ ਨਹੀਂ ਆਏ। ਕਹਿੰਦੇ ਕੱਲ ਮੈਨੂੰ ਮਿਲੇ ਨਹੀਂ, ਅੱਜ ਮੈਨੂੰ ਮਿਲ ਜਾਣਗੇ। ਤੇ ਉਸ ਦਿਨ ਜਿਸ ਦਿਨ ਮਹਾਰਾਜ ਆਏ, ਉਸ ਦਿਨ ਤੇ ਮਹਾਰਾਜ ਦੀ ਟਹਿਲ ਕਦਮੀ ਕਰਦਾ ਰਿਹਾ। ਜਾ ਕੇ ਪਿਛਲੇ ਦਿਨ ਜਿਹੜੀ ਮਜ਼ਦੂਰੀ ਕੀਤੀ ਸੀ ਨਾ, ਉਸ ਦੇ ਪੈਸੇ ਮੰਗੇ ਕਿ ਮੈਨੂੰ ਮੇਰੇ ਪੈਸੇ ਦਿਓ। ਉਹਨਾਂ ਨੇ ਪੈਸੇ ਦਿੱਤੇ। ਘਰ ਆ ਕੇ ਰਸਦ ਲਿਆਂਦੀ, ਮਹਾਰਾਜ ਲਈ ਪ੍ਰਸ਼ਾਦੇ ਤਿਆਰ ਕੀਤੇ, ਮਹਾਰਾਜ ਦੀ ਸੇਵਾ ਕੀਤੀ। ਤੇ ਮਹਾਰਾਜ ਦੀ ਮੌਜ ਹੈ, ਮਹਾਰਾਜ ਵਾਪਸ ਹੀ ਨਹੀਂ ਗਏ, ਉਸੇ ਘਰ ਰੁਕ ਗਏ।
ਜਦੋਂ ਉਸੇ ਘਰ ਰੁਕ ਗਏ ਤੇ ਅਗਲੇ ਘਰ ਅਗਲੇ ਦਿਨ ਮਹਾਰਾਜ ਦੀ ਫਿਰ ਸੇਵਾ ਕਰਨੀ ਹੈ। ਪਤੀ ਕਹਿੰਦੀ, ਪਤੀ ਹੁਣ ਕੀ ਪਕਾਵਾਂ? ਪਹਿਲੀਆਂ ਪਤਨੀਆਂ ਵੀ ਬੜੀਆਂ ਸੁਪਤਨੀਆਂ ਹੁੰਦੀਆਂ ਸੀ ਨਾ, ਹਮੇਸ਼ਾ ਪਤੀ ਦੀ ਆਗਿਆ ਵਿੱਚ ਰਹਿਣਾ, ਦੁੱਖ ਸੁੱਖ, ਅਮੀਰੀ ਗਰੀਬੀ, ਇਹ ਕੋਈ ਮਾਇਨੇ ਨਹੀਂ ਰੱਖਦੀਆਂ ਸੀ ਗੱਲਾਂ। ਕਹਿੰਦੀ ਹੁਣ ਕੀ ਪਕਾਵਾਂ ਪਤੀ, ਹੁਣ ਫਿਰ ਮਹਾਰਾਜ ਵਾਸਤੇ ਕੋਈ ਪ੍ਰਸ਼ਾਦਾ ਤਿਆਰ ਕਰਨਾ ਹੈ। ਤੇ ਕਹਿੰਦਾ ਤੂੰ ਚਿੰਤਾ ਨਾ ਕਰ, ਜੋ ਘਰ ਕੋਈ ਮਹਿੰਗਾ ਭਾਂਡਾ ਹੈ ਨਾ, ਉਹਨੂੰ ਵੇਚ ਕੇ, ਕੋਈ ਵੀ ਥੋੜੀ ਵੀ ਮਹਿੰਗੀ ਵਸਤੂ ਹੈ। ਵੇਦਪਾਲ, ਵੇਦਪਾਲ ਹੈ, ਦੇਖੀਏ ਗੜਗੜ ਬਹੁਤ ਕਰ ਰਿਹਾ, ਆਵਾਜ਼ ਬਹੁਤ ਆ ਰਹੀ ਮਾਈਕ ਵਿੱਚ। ਇਹਦੀ ਜੋ ਵੀ ਘਰ ਕੋਈ ਵਸਤੂ ਤੇਰੇ ਪਾਸ ਹੈ ਉਹ ਦੇ ਦੇ, ਉਹਨੂੰ ਵੇਚ ਆਨੇ ਆ, ਉਹਨੂੰ ਵੇਚ ਕੇ ਅਸੀਂ ਜਿਹੜਾ ਹੈ ਨਾ ਉਹ ਫਿਰ ਕਰ ਲੈਂਦੇ ਆ, ਵੇਚ ਕੇ ਉਸਨੂੰ ਉਹਦਾ ਪ੍ਰਸ਼ਾਦਾ ਤਿਆਰ ਕਰ ਲੈਂਦੇ ਹਾਂ। ਕਹਿੰਦੇ ਉਹਨੂੰ ਵੇਚ ਕੇ ਉਸਦਾ ਪ੍ਰਸ਼ਾਦਾ ਤਿਆਰ ਕਰ ਲੈਂਦੇ ਹਾਂ। ਹੁਣ ਕੀ ਪੱਖਾ ਚਲਾ, ਕੁਛ ਨਾ ਕੁਛ ਨਹੀਂ, ਪੱਖੇ ਨਾਲ ਉਹ ਪਹਿਲੇ ਉਹਦੀ ਆ ਰਹੀ, ਪਰ ਥੋੜੀ ਥੋੜੀ ਹਵਾ ਦੀ ਆਵਾਜ਼ ਆ ਰਹੀ ਹੈ ਨਾ ਜਿਵੇਂ। ਹਾਂ, ਪੱਖਾ ਤੇ ਬੰਦ ਹੀ ਕਰ ਦੋ, ਇਹ ਵੀ ਇਹ ਤੇ ਬੰਦ ਹੈ, ਇਹ ਬੰਦ ਹੈ ਤੇ ਮੈਂ ਕਰਤਾ ਸੀ। ਹਾਂ, ਬਿਨਾਂ ਬੋਲੇ ਹੀ ਆ ਰਹੀ ਹੈ। ਵਾਹਿਗੁਰੂ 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 ਵਾਹਿਗੁਰੂ। ਮਹਾਰਾਜ ਦੀ ਕਿਰਪਾ ਨਾਲ ਵਿਚਾਰ ਕਰ ਰਹੇ ਸੀ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਪਰਮਾਤਮਾ ਦੀ ਸਿਫਤ ਜਿਹੜੀ ਹੈ ਉਹ ਸਿਰਮੌਰ ਕਰਮ ਹੈ ਸੰਗਤ ਵਿੱਚ ਬੈਠ ਕੇ। ਆਪਣੇ ਗੁਰੂ ਦੀ ਸਿਫਤ ਕਰਨਾ, ਪਰਮਾਤਮਾ ਦੀ ਸਿਫਤ ਕਰਨਾ, ਉਹਨਾਂ ਦੀ ਸਾਖੀਆਂ ਸੁਣਨਾ, ਉਹਨਾਂ ਦੇ ਜੀਵਨ ਤੋਂ, ਗੁਰਸਿੱਖਾਂ ਦੇ ਜੀਵਨ ਤੋਂ ਸੇਧ ਲੈਣਾ। ਇਹ ਸਾਰੀਆਂ ਸਾਖੀਆਂ ਸੁਣਨ ਨਾਲ, ਮਹਾਰਾਜ ਦੀ ਗੁਰਮਤਿ ਕਥਾ ਸੁਣਨ ਨਾਲ, ਬਾਣੀ ਦੀ ਵਿਚਾਰ ਸੁਣਨ ਨਾਲ ਸਾਡੇ ਪਾਪ ਕਰਮ ਕੱਟੇ ਜਾਂਦੇ ਨੇ। ਪਾਪ ਕਰਮ ਨੂੰ ਕੱਟਣਾ ਦਾ ਹੋਰ ਕੋਈ ਤਰੀਕਾ ਨਹੀਂ ਹੈ। ਸਭ ਤੋਂ ਸਿਰਮੌਰ ਜੋ ਮਹਾਰਾਜ ਨੂੰ ਚੰਗੀ ਲੱਗਦੀ ਹੈ ਸੇਵਾ, ਉਹ ਇਹੀ ਹੈ ਕਿ ਕੀਰਤੀ ਕਰਨਾ ਸੰਗਤ ਵਿੱਚ ਬੈਠ ਕੇ।
ਕਦੀ ਵੀ ਕੋਈ ਵੀ ਜੀਵ ਮਹਾਰਾਜ ਦੇ ਚਰਨਾਂ ਵਿੱਚ ਆਏ ਨਾ ਕਿ ਮਹਾਰਾਜ ਅਸੀਂ ਸ਼ਰਾਪਤ ਹਾਂ, ਸਾਨੂੰ ਬਖਸ਼ ਦਿਓ, ਤੇ ਮਹਾਰਾਜ ਨੇ ਇਹੀ ਕਿਹਾ ਕਿ ਸਿਫਤ ਕਰੋ, ਸਿਫਤ ਦੇ ਗੀਤ ਗਾਓ। ਗੁਰਬਾਣੀ ਕੀ ਹੈ? ਸਿਫਤ ਸਲਾਹ ਹੈ ਪਰਮਾਤਮਾ ਦੀ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਕਰਤਾਰਪੁਰ ਦੀ ਧਰਤੀ ਤੇ ਰੰਗ ਲਾ ਰਹੇ ਨੇ ਨਾ, ਤੇ ਉਸ ਸਮੇਂ ਮਹਾਰਾਜ ਗਰੀਬ ਸਿੱਖਾਂ ਦੇ ਘਰ ਜਾਂਦੇ, ਉਹਨਾਂ ਦੀ ਕਸੌਟੀ ਪਰਖਦੇ ਕਿ ਕਿਤਨੀ ਕੁ ਸਿੱਖੀ ਕਮਾਈ ਹੈ, ਕਿੰਨਾ ਕੁ ਗੁਰੂ ਨਾਲ ਪਿਆਰ ਹੈ। ਤੇ ਜਦੋਂ ਮਹਾਰਾਜ ਇੱਕ ਬੜੇ ਹੀ ਗਰੀਬ ਪਰਿਵਾਰ ਵਿੱਚ ਗਏ ਤੇ ਉੱਥੇ ਆਸਣ ਲਾ ਲਏ, ਰੰਗ ਲਾਉਣ ਲੱਗ ਗਏ। ਹੁਣ ਪਰਿਵਾਰ ਨੇ ਪ੍ਰਸ਼ਾਦਾ ਤਿਆਰ ਕੀਤਾ, ਮਹਾਰਾਜ ਦੀ ਸੇਵਾ ਕੀਤੀ। ਪੂਰਾ ਦਿਨ ਜਿਹੜਾ ਨਾ ਉਹ ਘਰ ਦਾ ਜਿਹੜਾ ਸਿੱਖ ਸੀ, ਜਿਹੜਾ ਕਮਾਈ ਕਰਨ ਬਾਹਰ ਜਾਂਦਾ ਸੀ, ਮਜ਼ਦੂਰੀ ਕਰਦਾ ਸੀ, ਉਹ ਘਰੋਂ ਬਾਹਰ ਨਹੀਂ ਗਿਆ, ਮਹਾਰਾਜ ਦੀ ਟਹਿਲ ਕਰਦਾ ਰਿਹਾ, ਮਹਾਰਾਜ ਨੂੰ ਪ੍ਰਸ਼ਾਦਾ ਛਕਾਇਆ। ਪਰ ਸ਼ਾਮਾਂ ਦੇ ਦੀਵਾਨ ਤੋਂ ਬਾਅਦ ਮਹਾਰਾਜ ਆਪਣੇ ਘਰ ਡੇਰੇ ਵਾਪਸ ਹੀ ਨਹੀਂ ਗਏ, ਮਹਾਰਾਜ ਉਸੇ ਸਿੱਖ ਦੇ ਘਰ ਹੀ ਰੁਕ ਗਏ। ਹੁਣ ਅਗਲੇ ਦਿਨ ਫਿਰ ਪ੍ਰਸ਼ਾਦਾ ਤਿਆਰ ਕਰਨਾ ਸੀ। ਪਤਨੀ ਕਹਿੰਦੀ, ਪਤੀ ਕੀ ਪਕਾਵਾਂ, ਘਰ ਤੇ ਹੁਣ ਹੈ ਹੀ ਨਹੀਂ, ਜੋ ਕੱਲ ਸੀ ਉਹ ਸਭ ਪੱਕ ਗਿਆ। ਕਹਿੰਦਾ ਤੂੰ ਚਿੰਤਾ ਨਾ ਕਰ, ਮੇਰੇ ਇੱਕ ਦਿਨ ਦੀ ਮਜ਼ਦੂਰੀ ਰਹਿੰਦੀ ਹੈ, ਮੈਂ ਲੈ ਕੇ ਆਂਦਾ ਵਾਂ, ਉਹਦੀ ਰਸਦ ਲੈ ਕੇ ਪਕਾਵਾਂਗੇ। ਅਗਲੇ ਦਿਨ ਉਸ ਦਾ ਪ੍ਰਸ਼ਾਦਾ ਵਰਜਿਆ। ਮਹਾਰਾਜ ਦੀ ਬੜੀ ਸੇਵਾ ਕੀਤੀ, ਬੜੇ ਖੁਸ਼ ਕਿ ਮਹਾਰਾਜ ਸਾਡੇ ਘਰ ਆਏ ਨੇ ਤੇ ਵਾਪਸ ਵੀ ਨਹੀਂ ਜਾ ਰਹੇ। ਆਪ ਜੀ ਨੂੰ ਯਾਦ ਹੈ ਪਿੱਛੇ ਅਸੀਂ ਇਤਿਹਾਸ ਸਰਵਣ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਤੇ ਗੁਲਾਬੇ ਮਸੰਦ ਦੇ ਘਰ ਮਹਾਰਾਜ ਚਲੇ ਗਏ ਸੀ ਤੇ ਉਹਨੇ ਮਹਾਰਾਜ ਨੂੰ ਵਿਦਿਆ ਕਰਨ ਲਈ ਆਪ ਹੀ ਥਾਲ ਸਜਾ ਕੇ ਭੇਟਾਵਾਂ ਰੱਖਤੀਆਂ ਸੀ ਕਿ ਮਹਾਰਾਜ ਜੀ ਹੁਣ ਤੁਸੀਂ ਜਾਓ, ਕਿ ਮੈਂ ਪਕੜਿਆ ਨਾ ਜਾਵਾਂ। ਉਹ ਸੇਵਾ ਮਹਾਰਾਜ ਨੂੰ ਥੋੜ੍ਹਾ ਨਾ ਚੰਗੀ ਲੱਗਦੀ ਕਿ ਆਪ ਹੀ ਮਹਾਰਾਜ ਨੂੰ ਤੋਰਨ ਦੀ ਤਿਆਰੀ ਕਰ ਦਿੱਤੀ। ਇੱਥੇ ਤੇ ਉਹ ਬੜੇ ਖੁਸ਼ ਨੇ ਕਿ ਮਹਾਰਾਜ ਸਾਡੇ ਘਰ ਆਏ ਨੇ, ਘਰ ਗਰੀਬੀ ਹੈ, ਤਾਜੀ ਕਮਾਣੀ ਹੈ, ਤਾਜੀ ਖਾਣੀ ਹੈ, ਪਰ ਫਿਰ ਵੀ ਬੜੀ ਪ੍ਰਸੰਨਤਾ ਨਾਲ ਜਿਹੜੀ ਹੈ ਨਾ ਮਹਾਰਾਜ ਦੀ ਸੇਵਾ ਕਰ ਰਹੇ ਨੇ। ਜਾ ਕੇ ਪੈਸੇ ਲੈ ਕੇ ਆਇਆ, ਰਸਦ ਲਿੱਤੀ, ਫਿਰ ਮਹਾਰਾਜ ਦੀ ਸੇਵਾ ਕੀਤੀ। ਮਹਾਰਾਜ ਉਸ ਦਿਨ ਵੀ ਆਪਣੇ ਘਰ ਨਹੀਂ ਗਏ, ਡੇਰੇ ਨਹੀਂ ਗਏ ਵਾਪਸ। ਤੀਜਾ ਦਿਨ ਚੜਿਆ, ਪਤੀ ਹੁਣ ਕੀ ਪਕਾਵਾਂ? ਕਹਿੰਦਾ ਕੋਈ ਵੀ ਘਰ ਜਿਹੜੀਆਂ ਵਸਤੂਆਂ ਨੇ ਲਿਆ, ਉਹਨੂੰ ਵੇਚ ਆਂਦਾ ਵਾਂ ਤੇ ਪੈਸੇ ਲਿਆਂਦਾ ਵਾਂ, ਕਿਉਂਕਿ ਆਪ ਕੰਮ ਕਰਨ ਬਾਹਰ ਨਹੀਂ ਜਾਂਦਾ, ਮਹਾਰਾਜ ਦੇ ਗੋਡਿਆਂ ਤੇ ਹੀ ਬੈਠੇ ਰਹਿਣਾ, ਚਰਨਾਂ ਤੇ, ਮਹਾਰਾਜ ਦੀ ਆਗਿਆ ਦਾ ਪਾਲਣ ਕਰਨਾ ਹੈ। ਕਹਿੰਦੇ ਲਿਆ ਸਭ ਦਾਤਾਂ ਗੁਰੂ ਸਾਹਿਬ ਨੇ ਦਿੱਤੀਆਂ ਨੇ, ਇਹਨਾਂ ਨੂੰ ਵੇਚ ਲਿਆਂਦਿਆਂ ਤੇ ਰਸਦ ਆ ਜਾਏਗੀ। ਮਹਾਰਾਜ ਲਈ ਫਿਰ ਉਸ ਦਿਨ ਵੀ ਪ੍ਰਸ਼ਾਦੇ ਤਿਆਰ ਹੋਏ, ਸੰਗਤ ਵੀ ਹੋਈ। ਫਿਰ ਅਗਲੇ ਦਿਨ ਫਿਰ ਹੁਣ ਕੀ ਕਰੀਏ? ਜਦੋਂ ਐਵੇਂ ਪ੍ਰਸ਼ਾਦਾ ਤਿਆਰ ਕਰ ਰਹੀ ਨਾ, ਕਹਿੰਦੇ ਜਿਹੜਾ ਉਹਦਾ ਬੱਚਾ ਸੀ ਨਾ, ਹਲੇ ਇੰਨਾ ਵੱਡਾ ਨਹੀਂ ਸੀ, ਕੁਝ ਵਰਿਆਂ ਦਾ ਹੀ ਸੀ, ਉਹ ਰੋਵੇ ਤੇ ਉਹਨੂੰ ਬਾਰ-ਬਾਰ ਕਹਿੰਦੀ ਹੈ ਵੀ ਮੈਨੂੰ ਕੰਮ ਕਰ ਲੈਣ ਦੇ, ਪ੍ਰਸ਼ਾਦਾ ਤਿਆਰ ਕਰ ਲੈਣ ਦੇ, ਵੀ ਰਸਦ ਵੀ ਲੇਟ ਆਈ ਹੈ ਘਰ, ਮਹਾਰਾਜ ਨੂੰ ਪ੍ਰਸ਼ਾਦਾ ਛਕਾਣਾ ਹੈ। ਉਹਨੂੰ ਚੁੱਪ ਕਰਾਂਦੀ, ਉਹ ਚੁੱਪ ਨਹੀਂ ਕਰਦਾ, ਖਹਿੜੇ ਪੈ ਗਿਆ। ਕਹਿੰਦੇ ਉਹ ਖਹਿੜੇ ਪੈ ਗਿਆ ਤਾਂ ਇੱਕਦਮ ਚੁੱਲ੍ਹੇ 'ਚ ਗਿਰ ਗਿਆ ਬੱਚਾ ਉਹਦਾ। ਜਦੋਂ ਬੱਚਾ ਚੁੱਲ੍ਹੇ 'ਚ ਗਿਰ ਗਿਆ ਨਾ, ਉਹਨੂੰ ਚੁੱਕਿਆ, ਉਹ ਚੀਕਾਂ ਸੀ ਤੇ ਉਹਦਾ ਨਾ ਉਹਨੂੰ ਮੂੰਹ ਬੰਦ ਕੀਤਾ ਵੀ ਗੁਰੂ ਸਾਹਿਬ ਨੂੰ ਕੋਈ ਵਿਘਨ ਨਾ ਪਵੇ। ਜਦੋਂ ਮੂੰਹ ਬੰਦ ਕੀਤਾ ਇੱਕਦਮ ਕਿ ਚੁੱਪ ਕਰ, ਚੁੱਪ ਕਰ, ਤੇ ਬੱਚੇ ਦੇ ਸਵਾਸ ਨਿਕਲ ਗਏ।
ਕਹਿੰਦੇ ਬੱਚੇ ਦੇ ਸਵਾਸ ਨਿਕਲ ਗਏ, ਉਹਨੂੰ ਅੰਦਰ ਜਾ ਕੇ ਪਾਈ, ਜਾ ਕੇ ਝੂਟੇ ਤੇ ਪਾ ਕੇ ਉੱਪਰ ਚੱਦਰ ਕਰਤੀ। ਜੇ ਹੁਣ ਪਤੀ ਨੂੰ ਦੱਸਿਆ ਤੇ ਮਹਾਰਾਜ ਪ੍ਰਸ਼ਾਦਾ ਵੀ ਨਹੀਂ ਛਕਣਗੇ, ਸੰਗਤ ਵੀ ਨਹੀਂ ਹੋਏਗੀ, ਸਾਰੇ ਕੰਮ ਵਿੱਚ ਵਿਘਨ ਪੈ ਜਾਏਗਾ। ਇਹ ਦੇਖੋ ਮੋਹ ਕਿਹਦੇ ਨਾਲ ਹੈ? ਬੱਚੇ ਨਾਲ ਰੱਖਿਆ ਕਿ ਸੇਵਾ ਵਿੱਚ ਰੱਖਿਆ ਪ੍ਰੇਮ? ਜੇ ਫਿਰ ਪ੍ਰਸ਼ਾਦਾ ਤਿਆਰ ਕੀਤਾ, ਮਹਾਰਾਜ ਦੇ ਅੱਗੇ ਥਾਲ ਸਜਾਇਆ। ਗੁਰੂ ਸਾਹਿਬ ਕਹਿੰਦੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਘਰ ਜਿਹੜਾ ਬੱਚਾ ਸੀ ਖੇਡਦਾ ਸੀ ਕਿੱਥੇ ਹੈ? ਕਹਿੰਦੀ ਮਹਾਰਾਜ ਉਹ ਸੁੱਤਾ ਪਿਆ, ਤੁਸੀਂ ਪ੍ਰਸ਼ਾਦਾ ਚੱਕੋ। ਮਹਾਰਾਜ ਕਹਿੰਦੇ ਉਹਨੂੰ ਬੁਲਾਓ। ਕਹਿੰਦੇ ਮਹਾਰਾਜ ਲੰਬੀ ਨੀਂਦ ਹੀ ਸੁੱਤਾ। ਕਹਿੰਦੇ ਨਹੀਂ ਬੁਲਾਓ ਉਹਨੂੰ। ਕਹਿੰਦੀ ਫਿਰ ਗੁਰੂ ਸਾਹਿਬ ਤੁਸੀਂ ਜਾਣਦੇ ਹੋ ਮੇਰੇ ਜਗਾਇਆਂ ਤੇ ਜਾਗੇਗਾ ਨਹੀਂ, ਹੁਣ ਤੁਸੀਂ ਜਗਾਓਗੇ ਤੇ ਜਾਗੇਗਾ, ਮੇਰੇ ਜਗਾਇਆ ਨਹੀਂ ਜਾਗਦਾ, ਹੁਣ ਲੰਬੀ ਨੀਂਦ ਸੋ ਗਿਆ। ਮਹਾਰਾਜ ਕਹਿੰਦੇ ਕੀ ਨਾਮ ਹੈ? ਕਹਿੰਦੇ ਅਸੀਂ ਨਾਮ ਰੱਖਿਆ ਲਾਲਾ। ਲਾਲੇ ਦਾ ਅਰਥ ਦਾਸ ਵੀ ਹੁੰਦਾ। ਕਹਿੰਦੇ ਅਸੀਂ ਨਾਮ ਰੱਖਿਆ ਲਾਲਾ। ਲੱਲਾ ਲੱਲਾ ਕਰ ਕਰਦੇ ਨਾ ਬੱਚਿਆਂ ਨੂੰ, ਕਹਿੰਦੀ ਲਾਲਾ ਨਾਮ ਰੱਖਿਆ। ਮਹਾਰਾਜ ਨੇ ਲਾਲਾ ਕਹਿ ਕੇ ਆਵਾਜ਼ ਸੱਦੀ, ਬੱਚਾ ਫਟਾਫਟ ਨਿਰੋਇਆ ਖੜਾ ਹੋ ਕੇ ਆ ਗਿਆ, ਮਹਾਰਾਜ ਦੇ ਪਾਸ ਆ ਗਿਆ। ਮਹਾਰਾਜ ਨੇ ਪ੍ਰਸ਼ਾਦਾ ਛਕਿਆ। ਮਹਾਰਾਜ ਫਿਰ ਨਹੀਂ ਘਰ ਗਏ। ਅਗਲੇ ਦਿਨ ਫਿਰ ਹੁਣ ਕੀ ਪਕਾਈਏ? ਤੇ ਪਤੀ ਕਹਿੰਦਾ ਇਹ ਜਿਹੜਾ ਬੱਚਾ ਹੈ ਨਾ, ਇਹਨੂੰ ਗਿਰਵੀ ਰੱਖ ਆਂਦੇ ਆ, ਕੋਈ ਕੰਮ ਕਰੇਗਾ, ਜਿਵੇਂ ਜਿਵੇਂ ਵੱਡਾ ਹੋਏਗਾ ਕੰਮ ਕਰੇਗਾ ਤੇ ਅਸੀਂ ਲਿਆਂਦੇ ਆ ਰਸਦ ਦਾ ਸਮਾਨ। ਕਿਉਂਕਿ ਜੋ ਵੀ ਘਰ ਧਨ ਦੌਲਤ ਹੈ, ਜੋ ਬੱਚਾ ਹੈ, ਜੋ ਪਤਨੀ ਹੈ, ਸਭ ਮਾਇਆ ਦਾ ਰੂਪ ਹੈ, ਸਭ ਗੁਰੂ ਸਾਹਿਬ ਨੇ ਦਿੱਤਾ ਹੈ। ਜਦੋਂ ਉਹਨਾਂ ਦੀ ਮਰਜ਼ੀ ਹੈ ਦਿੱਤਾ ਹੈ। ਸੰਜੋਗ ਵਿਜੋਗ ਦੋਈ ਕਾਰ ਚਲਾਵੇ, ਲੇਖੇ ਆਵੇ ਭਾਗ। ਜਦੋਂ ਦਿੱਤਾ ਹੈ, ਜਦੋਂ ਵਿਛੋੜਨਾ ਉਹ ਜਾਣਦੇ ਨੇ। ਉਹਦੀ ਉਂਗਲੀ ਫੜੀ ਤੇ ਬਾਹਰ ਲੈ ਕੇ ਜਾਣ ਲੱਗੇ। ਮਹਾਰਾਜ ਕਹਿੰਦੇ ਇਹਨੂੰ ਲੈ ਕੇ ਲਾਲੇ ਨੂੰ ਕਿੱਥੇ ਚੱਲਿਆ ਹੈ? ਹੁਣ ਮਹਾਰਾਜ ਸਾਹਮਣੇ ਕੀ ਬੋਲੇ, ਮਹਾਰਾਜ ਤੇ ਸਭ ਜਾਣਦੇ ਨੇ। ਮਹਾਰਾਜ ਨੂੰ ਕਹਿੰਦਾ ਮਹਾਰਾਜ ਤੁਸੀਂ ਜਾਣਦੇ ਹੋ ਤੇ ਮੈਨੂੰ ਜਾਣ ਦਿਓ ਬਾਹਰ। ਮਹਾਰਾਜ ਕਹਿੰਦੇ ਨਹੀਂ। ਲਾਲੇ ਨੂੰ ਇੰਜ ਬਾਂਹ ਪਕੜ ਕੇ ਕਹਿੰਦੇ ਤੇਰਾ ਪਿਓ ਤੈਨੂੰ ਵੇਚਣ ਚੱਲਿਆ, ਤੈਨੂੰ ਗਿਰਵੀ ਰੱਖਣ ਚੱਲਿਆ। ਜਿੱਥੇ ਗਿਰਵੀ ਰੱਖੇਗਾ ਉੱਥੇ ਤੂੰ ਕੰਮ ਕਰ ਲਏਗਾ, ਜੋ ਵੀ ਕਹੇਗਾ ਤੇਰਾ ਮਾਲਕ, ਜੋ ਤੇਰਾ ਮਾਲਕ ਕਹੇਗਾ ਉਹ ਕੰਮ ਕਰ ਲਏਗਾ, ਕਿਉਂਕਿ ਤੇਰੇ ਇਵਜ ਵਿੱਚ ਇਹਨੇ ਪੈਸੇ ਲਿਆਣੇ ਨੇ ਤੇ ਉਹਦੀ ਰਸਦ ਲਿਆਣੀ ਹੈ ਤੇ ਉਹਦਾ ਭੋਜਨ ਮੈਨੂੰ ਛਕਾਣਾ ਹੈ। ਜੇ ਤੂੰ ਕੰਮ ਸਹੀ ਨਾ ਕੀਤਾ ਤੇ ਜਿਹੜੀ ਕਮਾਈ ਹੈ ਨਾ ਉਹ ਧਰਮ ਦੀ ਨਹੀਂ ਹੋਏਗੀ। ਜੇ ਤੂੰ ਵਿਗੜ ਗਿਆ, ਤੂੰ ਕੰਮ ਨਾ ਕੀਤਾ, ਤੇਰੇ ਬਦਲੇ ਪੈਸੇ ਆਏ, ਅਸੀਂ ਅੰਨ ਛਕਣਾ ਹੈ। ਮਹਾਰਾਜ ਨੇ ਕਿਹਾ ਧਰਮ ਦੀ ਕਮਾਈ ਜਿਹੜੀ ਹੈ ਨਾ ਉਹ ਧਰਮ ਦੀ ਜੜ ਹੈ। ਕਿਰਤ ਕਮਾਈ ਜਿਹੜੀ ਹੈ ਧਰਮ ਦੀ ਹੋਣੀ ਚਾਹੀਦੀ ਹੈ। ਤੇ ਜਦੋਂ ਮਹਾਰਾਜ ਨੇ ਦ੍ਰਿਸ਼ਟੀ ਪਾਈ ਬਾਂਹ ਪਕੜ ਕੇ, ਜਿਹਦੇ ਉੱਪਰ ਗੁਰੂ ਨਾਨਕ ਸਾਹਿਬ ਦ੍ਰਿਸ਼ਟੀ ਪਾ ਦੇਣ ਉਹਦੇ ਤੇ ਸਾਰੇ ਕਪਾਟ ਖੁੱਲ ਜਾਣ। ਕਹਿੰਦੇ ਨਾ ਅੰਮਿਓ ਦ੍ਰਿਸ਼ਟ ਸ਼ੁਭ ਕਰੇ ਹਰੇ ਸਕਲ ਅਗ ਪਾਪ ਮਲ। ਸਾਰੇ ਹੀ ਪਾਪਾਂ ਦੀ ਮਲ ਜਿਹੜੀ ਹੈ ਉਹ ਹਰ ਲੈਂਦੇ ਨੇ ਜਦੋਂ ਆਪਣੀ ਸ਼ੁਭ ਦ੍ਰਿਸ਼ਟੀ ਕਿਸੇ ਉੱਪਰ ਪਾ ਦਿੰਦੇ ਨੇ। ਨਾਨਕ ਨਦਰੀ ਨਦਰ ਨਿਹਾਲ। ਮਹਾਰਾਜ ਨੇ ਜਦੋਂ ਦ੍ਰਿਸ਼ਟੀ ਪਾ ਕੇ ਪੁੱਛਿਆ ਕਹਿੰਦਾ, ਮਾਂ ਲਾਲੀ ਪਿਓ ਲਾਲਾ ਮੇਰਾ, ਹੋ ਲਾਲੇ ਕਾ ਜਾਇਆ। ਮਹਾਰਾਜ ਨੇ ਉਹਦੇ ਪ੍ਰਥਾਇਆ ਬਾਣੀ ਕਹੀ। ਕਹਿੰਦਾ, ਮਹਾਰਾਜ, ਮੇਰੇ ਮਾਂ ਪਿਓ ਤੁਹਾਡੇ ਸੇਵਕ ਨੇ ਤੇ ਮੈਂ ਵੀ ਤੁਹਾਡਾ ਸੇਵਕ ਹਾਂ। ਮੁਲ ਖਰੀਦੀ ਲਾਲਾ ਗੋਲਾ, ਲਾਲਾ ਗੋਲਾ ਤੋਂ ਭਾਵ ਏ ਮੇਰੇ ਮਾਂ-ਬਾਪ ਤੁਹਾਡੇ ਸੇਵਕ ਨੇ, ਲਾਲੇ ਨੇ, ਤੇ ਮੈਂ ਉਹਨਾਂ ਦਾ ਵੀ ਅੱਗੋਂ ਸੇਵਕ ਹਾਂ, ਸੇਵਕਾਂ ਦਾ ਸੇਵਕ ਹਾਂ। ਮਹਾਰਾਜ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਮੈਂ ਕਰਾਂਗਾ। ਉਹਦੀ ਜਿਹੜੀ ਸੇਵਾ ਹੈ ਆਪਣੇ ਮਾਲਕ ਜਿੱਥੇ ਮੈਨੂੰ ਵੇਚਣ ਚੱਲੇ ਨੇ, ਮੈਂ ਦਿਲ ਲਾ ਕੇ ਕਰਾਂਗਾ। ਆਪ ਜੀ ਸੇਵਾ ਵਿੱਚ ਵਿਘਨ ਨਾ ਪਏ, ਆਪ ਜੀ ਪ੍ਰਸ਼ਾਦਾ ਛਕੋ। ਤੇ ਮਹਾਰਾਜ ਨੇ ਉੱਥੇ ਫਿਰ ਇਹ ਬਾਣੀ, ਕਿਵੇਂ ਸਿੱਖ ਭਾਣੇ ਵਿੱਚ ਪ੍ਰਸੰਨ ਰਹਿੰਦੇ, ਆਪਣੇ ਆਪ ਨੂੰ ਵੇਚ ਕੇ ਵੀ ਜੇ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਣਾ ਪਏ, ਗੁਰੂ ਸਾਹਿਬ ਦੀ ਸੇਵਾ ਕਰਨੀ ਹੋਏ, ਸੰਗਤ ਕਰਨੀ ਹੋਏ, ਤੇ ਉਹ ਤੋਂ ਵੀ ਪਿੱਛੇ ਨਹੀਂ ਹਟਦੇ। ਤੇ ਅਸੀਂ ਜਿਹੜੇ ਆ, ਅਸੀਂ ਛੋਟੇ ਛੋਟੇ ਕੰਮਾਂ ਪਿੱਛੇ ਵੀ ਜਿਹੜੇ ਨਾ ਆਪਣਾ ਪੈਰ ਪਿੱਛੇ ਪਾ ਲੈਂਦੇ ਆ। ਤੇ ਮਹਾਰਾਜ ਨੇ ਉਸ ਸਮੇਂ ਇਹ ਬਾਣੀ ਜਿਹੜੀ ਹੈ ਉੱਥੇ ਉਚਾਰੀ, ਮੁਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਮਹਾਰਾਜ ਨੇ ਬੱਚੇ ਨੂੰ ਕਿਹਾ ਨਾ, ਮੈਂ ਨਾਮ ਤੇਰਾ ਲਾਲਾ ਹੈ। ਕਹਿੰਦਾ, ਮਹਾਰਾਜ, ਲਾਲਾ ਤੇ ਹੈ ਪਰ ਹੁਣ ਸੁਭਾਗੇ ਹੋ ਗਿਆ। ਤੁਸੀਂ ਚਰਨ ਪਾਏ ਨੇ, ਤੁਸੀਂ ਦ੍ਰਿਸ਼ਟੀ ਪਾਈ ਹੈ, ਤੁਸੀਂ ਨਜ਼ਰ ਪਾ ਕੇ ਨਿਹਾਲ ਕਰਤਾ ਹੈ। ਅਸੀਂ ਸਾਰੇ ਹੀ ਹੁਣ ਭਾਗਾਂ ਵਾਲੇ ਸੁਭਾਗੇ ਹੋ ਗਏ ਹਾਂ। ਮਾਂ ਲਾਲੀ ਪਿਓ ਲਾਲਾ ਮੇਰਾ, ਹੋ ਲਾਲੇ ਕਾ ਜਾਇਆ। ਵੀ ਮੈਂ ਉਹਨਾਂ ਦਾਸਾਂ ਦਾ ਹੀ ਜਾਇਆ ਵਾਂ, ਤੁਹਾਡੇ ਚਰਨੀ ਲੱਗਾ ਵਾਂ। ਮਹਾਰਾਜ ਨੇ ਬਾਣੀ ਜਿਹੜੀ ਉਚਾਰੀ, ਬਾਣੀ ਕੀ ਕਹਿੰਦੀ ਹੈ? ਸਦਾ ਹੀ ਸੰਗਤ, ਮਹਾਰਾਜ ਦੀ ਸੇਵਾ, ਇਸ ਨੂੰ ਆਪਣੇ ਕਰਮਾਂ ਤੋਂ ਸਭ ਤੋਂ ਜਿਹੜੇ ਹੋਰ ਕੰਮ ਨੇ ਨਾ, ਉਹਨਾਂ ਤੋਂ ਮੁੱਖ ਰੱਖਣਾ, ਸਿਰਮੌਰ ਰੱਖਣਾ। ਕਹਿਣ ਤੋਂ ਭਾਵ ਹੈ ਸਭ ਤੋਂ ਪਹਿਲੇ ਨੰਬਰ ਤੇ ਗੁਰੂ ਸਾਹਿਬ ਦਾ ਨੇਮ, ਜੋ ਸਿੱਖੀ ਕਮਾਣੀ ਹੈ ਉਹ, ਬਾਕੀ ਸਾਰੇ ਕੰਮ ਬਾਅਦ ਚੋਂ। ਅਸੀਂ ਇਸ ਅਵਸਥਾ ਤੱਕ ਪਹੁੰਚ ਨਹੀਂ ਸਕਾਂਗੇ ਕਿ ਸਾਡੇ ਬੱਚੇ ਨੂੰ ਕੁਝ ਹੋ ਜਾਏ ਤੇ ਅਸੀਂ ਸੇਵਾ ਕਮਾਈਏ। ਬੜਾ ਔਖਾ ਰਾਹ ਹੈ। ਉਹਨੇ ਤੇ ਅੰਦਰ ਪਾ ਦਿੱਤਾ ਆਪਣੇ ਬੱਚੇ ਨੂੰ, ਸੇਵਾ ਵਿੱਚ ਕੋਈ ਵਿਘਨ ਨਾ ਆਏ ਕਿ ਬਾਅਦ ਚੋਂ ਵੇਖਾਂਗੇ ਇਹਦਾ ਕੀ ਕਰਨਾ। ਫਿਰ ਪਤੀ ਨੂੰ ਦੱਸਦੀ ਸੀ, ਪਤੀ ਜਾ ਵੇਚ ਇਹਨੂੰ, ਇਹ ਤੇ ਗੁਰੂ ਸਾਹਿਬ ਦੀ ਦਾਤ ਹੈ, ਗੁਰੂ ਸਾਹਿਬ ਨੇ ਇਹਨੂੰ ਜਗਾਇਆ ਤੇ ਮਰ ਗਿਆ ਸੀ। ਕਹਿੰਦੀ ਹੈ ਤੇ ਉਹਨਾਂ ਦੀ ਦਾਤ ਹੈ, ਜਦੋਂ ਫਿਰ ਦੁਬਾਰਾ ਦਿੱਤੀ ਹੈ, ਜਗਾਇਆ ਤੇ ਫਿਰ ਮਹਾਰਾਜ ਨੇ ਦ੍ਰਿਸ਼ਟੀ ਪਾ ਕੇ ਸਾਰੇ ਪਰਿਵਾਰ ਨੂੰ ਹੀ ਜਿਹੜਾ ਨਾ ਸੁਭਾਗਾ ਬਣਾਤਾ। ਜੇ ਅਸੀਂ ਵੀ ਸੁਭਾਗੇ ਬਣਨਾ ਹੈ ਤੇ ਕਮ ਸੇ ਕਮ ਮਹਾਰਾਜ ਦੇ ਚਰਨੀ ਤੇ ਲੱਗਿਆ ਕਰੀਏ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਮਹਾਰਾਜ ਨੇ ਮਾਨਸ ਦੇਹੀ ਕਿਉਂ ਦਿੱਤੀ ਸੀ? ਗੁਰੂ ਦੀ ਸੇਵਾ ਕਰੀ ਤੇ ਭਗਤੀ ਦੀ ਕਮਾਈ ਕਰੀ, ਮਹਾਰਾਜ ਨੇ ਤਾਂ ਦਿੱਤੀ ਸੀ। ਮਹਾਰਾਜ ਕਿਰਪਾ ਕਰਨ। ਸਮੇਂ 5 ਮਿੰਟ ਹੈ। ਅਸੀਂ ਜਿਹੜੀ ਆਪਣੇ ਸੁਖਮਨੀ ਸਾਹਿਬ ਦੀ ਵਿਚਾਰ ਚੱਲ ਰਹੀ ਸੀ ਨਾ, ਮਹਾਰਾਜ ਨੇ ਉਹੀਓ ਅੰਗ ਨਿਕਲਵਾ ਦਿੱਤਾ। ਸ਼ਲੋਕ ਸੀ ਸਾਡਾ ਹੁਣ ਛੇਵੀਂ ਅਸ਼ਟਪਦੀ ਦਾ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਛੇਵੀਂ ਅਸ਼ਟਪਦੀ ਸ਼ਲੋਕ, ਆਪਣੇ ਲੋਕ ਦੀ ਪ੍ਰਾਪਤੀ ਕਰਾਉਣ ਵਾਲੀ ਜਿਹੜਾ ਸ਼ਲੋਕ ਹੈ। ਮਹਾਰਾਜ ਕਹਿੰਦੇ ਕਾਮ, ਜਿਹੜਾ ਸਾਡਾ ਕਾਮ ਦਾ ਰੋਗ ਚਿੰਬੜਿਆ ਹੁੰਦਾ ਹੈ ਨਾ, ਇਹ ਸਾਨੂੰ ਅਧੋਗਤੀ ਵੱਲ ਲੈ ਕੇ ਜਾਂਦਾ ਹੈ, ਨਰਕਾਂ ਵਿੱਚ ਲੈ ਜਾਂਦਾ ਹੈ। ਕਾਮੀ ਪੁਰਖ ਕਾਮ ਤੋਂ ਇਲਾਵਾ, ਇਸਤਰੀ ਤੋਂ ਇਲਾਵਾ ਤੇ ਇਸਤਰੀ ਕਾਮੀ ਪੁਰਸ਼ ਤੋਂ ਇਲਾਵਾ ਕੋਈ ਸੋਚ ਹੀ ਨਹੀਂ ਸਕਦੀ।
ਇਹ ਸਾਨੂੰ ਅਧੋਗਤੀ ਵੱਲ, ਨਰਕਾਂ ਵੱਲ ਲੈ ਕੇ ਜਾ ਜਾਂਦਾ ਹੈ। ਨਰਕਾਂ ਵਿੱਚ ਬੜੀ ਬੁਰੀ ਹਾਲਤ ਹੁੰਦੀ ਕਾਮੀ ਦੀ। ਕ੍ਰੋਧ ਕਹਿੰਦੇ, ਕ੍ਰੋਧ ਸਾਨੂੰ ਚੰਡਾਲ ਬਣਾ ਦਿੰਦਾ ਹੈ। ਐਸਾ ਭੂਤ ਸਾਨੂੰ ਚਿੰਬੜ ਜਾਂਦਾ ਹੈ ਕ੍ਰੋਧ ਦਾ ਕਿ ਸਾਨੂੰ ਚੰਗੇ ਮੰਦੇ ਦੀ, ਕਿਸੇ ਨਾਲ ਕਿਹੜਾ ਵਿਵਹਾਰ ਕਰਨਾ ਹੈ, ਕੋਈ ਸਮਝ ਨਹੀਂ ਰਹਿੰਦੀ, ਅਸੀਂ ਆਪੇ ਤੋਂ ਬਾਹਰ ਹੋ ਜਾਂਦੇ ਹਾਂ, ਐਸਾ ਕ੍ਰੋਧ ਚੜ੍ਹਦਾ ਹੈ। ਅਰ ਤੇ ਮਹਾਰਾਜ ਕਹਿੰਦੇ ਲੋਭ, ਕਾਮ, ਕ੍ਰੋਧ ਅਰ ਲੋਭ, ਲੋਭ ਮੋਹ। ਲੋਭ ਕੀ ਹੈ? ਇੱਕ ਚੀਜ਼ ਨੂੰ ਹੋਰ ਜ਼ਿਆਦਾ ਇਕੱਠਾ ਕਰਨਾ, ਜਿੰਨੀ ਸਾਡੇ ਕੋਲ ਹੈ ਉਸ ਤੋਂ ਜ਼ਿਆਦਾ ਲਾਲਚ ਹੋਣਾ ਕਿ ਇਹਨੂੰ ਹੋਰ ਇਕੱਠਾ ਕਰੀਏ, ਹੋਰ ਇਕੱਠਾ ਕਰੀਏ। ਲੋਭ ਜਿਹੜਾ ਪਾਪ ਨੂੰ ਜਨਮ ਦਿੰਦਾ ਹੈ। ਅਸੀਂ ਲੋਭੀ ਹੋ ਕੇ ਦੂਸਰਿਆਂ ਨਾਲ ਗੱਦਾਰੀ ਕਰਦੇ ਹਾਂ, ਕਿਸੇ ਦਾ ਪੈਸਾ ਮਾਰ ਲੈਂਦੇ ਹਾਂ, ਕਿਸੇ ਨਾਲ ਬਿਜ਼ਨਸ ਵਿੱਚ ਧੋਖਾ ਕਰਦੇ ਹਾਂ, ਆਪਣੇ ਹੀ ਭੈਣ ਭਰਾਵਾਂ ਨਾਲ ਧੋਖਾ ਕਰਦੇ ਹਾਂ, ਆਪਣੇ ਮਾਂ ਪਿਓ ਨਾਲ ਧੋਖਾ ਕਰਦੇ ਹਾਂ। ਰਾਜੇ ਮਹਾਰਾਜਿਆਂ ਦਾ ਜੀਵਨ ਪੜ੍ਹਦੇ ਹਾਂ, ਗੱਦੀ ਲਈ ਲੋਭੀ ਹੋ ਗਏ ਤੇ ਆਪਣੇ ਪਿਓ ਨੂੰ ਹੀ ਮਾਰਤਾ, ਆਪਣੇ ਭਰਾਵਾਂ ਨੂੰ ਜੇਲ੍ਹ ਕਰ ਦਿੱਤਾ। ਲੋਭ ਜਿਹੜਾ ਇਹ ਪਾਪ ਦੀ ਜੜ ਬਣ ਜਾਂਦਾ ਹੈ। ਮੋਹ, ਜਦੋਂ ਮੋਹ ਦੀਆਂ ਤੰਦਾਂ ਪਈਆਂ ਹੁੰਦੀਆਂ ਨੇ ਤੇ ਮੋਹ ਜਿਹੜਾ ਇਹ ਰਾਗ ਦਵੇਸ਼ ਸਭ ਕੁਝ ਪੈਦਾ ਕਰਦਾ ਹੈ। ਜਿਹਦੇ ਨਾਲ ਮੋਹ ਹੈ, ਜੇ ਉਹ ਸਾਨੂੰ ਪਿਆਰਾ ਲੱਗਦਾ ਹੈ, ਉਹਦੇ ਨਾਲ ਜੋ ਪਿਆਰ ਕਰੇਗਾ ਉਹਦੇ ਨਾਲ ਸਾਡਾ ਰਾਗ ਹੋਏਗਾ। ਜਿਹਦੇ ਨਾਲ ਸਾਡਾ ਮੋਹ ਹੈ ਬੱਚੇ ਨਾਲ, ਜੇ ਉਹਦਾ ਕੋਈ ਮੰਦਾ ਚਿਤਵੇਗਾ ਤਾਂ ਉਹਦੇ ਨਾਲ ਸਾਨੂੰ ਦਵੇਸ਼ ਹੋ ਜਾਏਗਾ, ਦੁਸ਼ਮਣੀ ਪੈਦਾ ਹੋ ਜਾਏਗੀ ਸਾਡੇ ਅੰਦਰ। ਇਹ ਸਾਰੇ ਜਿਹੜੇ ਮਹਾਰਾਜ ਕਹਿੰਦੇ ਅਵਗੁਣ ਨੇ, ਬਿਨਸ ਜਾਏ ਅਹਮੇਵ, ਜਿਹੜਾ ਹਉਮੈ ਦਾ ਰੋਗ ਹੈ, ਅਹਮੇਵ ਏਵ ਮਹਾਰਾਜ ਕਹਿੰਦੇ ਨਿਸ਼ਚੈ ਕਰਕੇ ਜਾਣ, ਜਿਹੜਾ ਹਉਮੈ ਦਾ ਰੋਗ ਤੈਨੂੰ ਲੱਗਿਆ ਹੈ, ਇਹ ਸਾਰੇ ਹੀ ਬਿਨਸ ਜਾਣਗੇ। ਪੰਜ ਰੋਗ ਮੁੱਖ ਮੰਨਦੇ ਆ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਮਹਾਰਾਜ ਨੇ ਪੰਜੋਂ ਹੀ ਇੱਕੋ ਪੰਕਤੀ ਤੇ ਕਹਿਤੇ, ਕਿੰਨੀ ਮਹਾਰਾਜ ਕਿਰਪਾ ਕਰਦੇ, ਕਹਿੰਦੇ ਕਾਮ, ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਮਹਾਰਾਜ ਕਹਿੰਦੇ ਨਿਸ਼ਚੈ ਕਰਕੇ ਜਾਣ, ਇਹ ਸਾਰੇ ਰੋਗ ਤੇਰੇ ਨਾਸ ਹੋ ਜਾਣਗੇ, ਇਹਨਾਂ ਤੋਂ ਵਿਛੋੜੇ ਪੈ ਜਾਣਗੇ। ਕਿਵੇਂ ਪੈ ਜਾਣਗੇ? ਮਹਾਰਾਜ ਕਹਿੰਦੇ ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਮਹਾਰਾਜ ਕਹਿੰਦੇ ਬੇਨਤੀ ਕਰ ਆਪਣੇ ਗੁਰੂਦੇਵ ਨੂੰ ਕਿ ਮੇਰੇ ਤੇ ਕਿਰਪਾ ਕਰੋ। ਕਰ ਪ੍ਰਸਾਦ ਗੁਰਦੇਵ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਨਾਨਕ ਪ੍ਰਭ ਸਰਣਾਗਤੀ, ਮੈਨੂੰ ਆਪਣੇ ਪ੍ਰਭੂ ਸਰੂਪ ਪਰਮੇਸ਼ਰ ਦੇ ਜਿਹੜੀ ਹੈ ਨਾ ਸ਼ਰਨ ਵਿੱਚ ਪਾ ਦਿਓ। ਗੁਰੂਦੇਵ ਤੁਸੀਂ ਮੇਰੇ ਤੇ ਕਿਰਪਾ ਕਰੋ, ਮੈਨੂੰ ਸ਼ਰਨ ਵਿੱਚ ਹੋਣਾ ਨਹੀਂ ਆਉਂਦਾ। ਸ਼ਰਨ ਵਿੱਚ ਕਿਵੇਂ ਹੋਈਦਾ ਹੈ? ਸ਼ਰਨ ਵਿੱਚ ਹੀ ਸਾਡੀ ਗਤੀ ਹੈ। ਸ਼ਰਨ ਦੀ ਮਰਿਆਦਾ ਕੀ ਹੈ ਮੈਨੂੰ ਪਤਾ ਨਹੀਂ, ਐਸੀ ਕਿਰਪਾ ਕਰ ਦੋ ਕਿ ਮੈਂ ਸਦਾ ਹੀ ਪਰਮਾਤਮਾ ਦੀ ਸ਼ਰਨ ਵਿੱਚ ਪਿਆ ਰਹਾਂ। ਜੋ ਸ਼ਰਨ ਹੈ ਨਾ, ਸਮਝੋ ਕਿਰਪਾ ਰੂਪੀ ਘਰ ਹੈ। ਜਦੋਂ ਅਸੀਂ ਕਿਰਪਾ ਰੂਪੀ ਘਰ ਵਿੱਚ ਰਹਿੰਦੇ ਹਾਂ, ਪਰਮਾਤਮਾ ਦੀ ਸ਼ਰਨ ਵਿੱਚ ਰਹਿੰਦੇ ਹਾਂ, ਤਾਂ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਫਿਰ ਘਣੇ ਹੀ ਸੁੱਖ ਹੁੰਦੇ ਨੇ। ਮਹਾਰਾਜ ਕਹਿੰਦੇ ਆਪਣੇ ਗੁਰੂ ਨੂੰ ਬੇਨਤੀ ਕਰੋ ਕਿ ਉਹ ਕਿਰਪਾ ਕਰੇ। ਪ੍ਰਸਾਦ ਹੁੰਦਾ ਕਿਰਪਾ ਕਰੇ, ਕਰ ਪ੍ਰਸਾਦ ਗੁਰਦੇਵ। ਮਹਾਰਾਜ ਮੇਰੇ ਤੇ ਕਿਰਪਾ ਕਰੋ, ਤੁਸੀਂ ਮੇਰੇ ਗੁਰੂ ਹੋ ਤੇ ਮੈਨੂੰ ਆਪਣਾ ਹੀ ਸਰੂਪ ਹੈ ਜੋ ਪਰਮਾਤਮਾ ਤਤਵ ਆਪ ਹੀ ਨੇ ਨਾ, ਸਗੁਣ ਰੂਪ ਵਿੱਚ ਗੁਰੂ ਨੇ ਤੇ ਨਿਰਗੁਣ ਰੂਪ ਵਿੱਚ ਪਰਮਾਤਮਾ ਨੇ। ਕਹਿੰਦੇ ਆਪਣੇ ਪ੍ਰਭੂ ਸਰੂਪ ਵਿੱਚ ਮੈਨੂੰ ਸਰਣਾਗਤੀ, ਮੈਨੂੰ ਸ਼ਰਨ ਵਿੱਚ ਰੱਖ ਲਓ, ਮੇਰੇ ਤੇ ਕਿਰਪਾ ਕਰੋ। ਜਦੋਂ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲੈਣਗੇ ਤੇ ਇਹ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਸਾਰੇ ਹੀ ਰੋਗ ਦੂਰ ਕਰ ਦੇਣਗੇ, ਸਾਰੇ ਰੋਗਾਂ ਦਾ ਨਾਸ ਕਰ ਦੇਣਗੇ। ਕਿਹੜੀ ਅਵਸਥਾ ਕਰਨਗੇ? ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਇਹ ਪੰਜ ਦੂਤ ਮੰਨੇ ਜਾਂਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਜਿਹੜੇ ਸਾਨੂੰ ਤੰਗ ਕਰਦੇ ਨੇ ਕਲਯੁਗ ਵਿੱਚ। ਇਹ ਸਾਨੂੰ ਪਿੱਛੇ ਵੱਲ ਖਿੱਚਦੇ ਨੇ, ਧਰਮ ਵੱਲ ਅੱਗੇ ਪੈਰ ਵਧਾਣ ਨਹੀਂ ਦਿੰਦੇ। ਜਦੋਂ ਸਾਡਾ ਲੇਖਾ ਹੁੰਦਾ ਹੈ ਨਾ, ਅਸੀਂ ਕਹੀਏ ਨਾ, ਦੁਹਾਈਆਂ ਪਾਈਏ, ਮਹਾਰਾਜ ਇਹ ਪੰਜ ਦੂਤ ਤੰਗ ਕਰਦੇ ਸੀ, ਉਹ ਚਲੇ ਜਾਂਦੇ ਨੇ, ਕਹਿੰਦੇ ਨੇ ਅਸੀਂ ਥੋੜ੍ਹਾ ਨਾ ਤੰਗ ਕਰਦੇ ਸੀ, ਇਹ ਸਾਨੂੰ ਭੋਗਦਾ ਸੀ। ਕਾਮ ਕ੍ਰੋਧ ਕੀ ਕਹਿਣਗੇ? ਅਸੀਂ ਨਹੀਂ ਤੰਗ ਕਰਦੇ ਸੀ, ਇਹ ਸਾਨੂੰ ਭੋਗਦਾ ਸੀ। ਉਹ ਸਾਰੇ ਚਲੇ ਜਾਣਗੇ ਜਿਹੜੇ ਮਿੱਤਰ ਬਣੇ ਹੋਏ ਨੇ। ਹੁਣ ਅਸੀਂ ਕਹਿੰਦੇ ਆ ਸਾਡਾ ਗੁੱਸੇ ਤੋਂ ਲੋਕ ਬੜਾ ਡਰਦੇ ਨੇ, ਅਸੀਂ ਗੁੱਸੇ ਨੂੰ ਆਪਣਾ ਮਿੱਤਰ ਸਮਝ ਲੈਂਦੇ ਹਾਂ, ਅਸੀਂ ਮੋਹ ਨੂੰ ਆਪਣਾ ਮਿੱਤਰ ਸਮਝ ਲੈਂਦੇ ਹਾਂ। ਉਹ ਸਾਰੇ ਚਲੇ ਜਾਣਗੇ, ਕਹਿਣਗੇ ਅਸੀਂ ਤੇ ਨਹੀਂ ਤੰਗ ਕੀਤਾ, ਇਹ ਸਾਨੂੰ ਭੋਗਦਾ ਸੀ, ਸਾਨੂੰ ਚਮੇੜ ਆਪਣੇ ਨਾਲ ਚਿਪਕਾ ਕੇ ਰੱਖਦਾ ਸੀ। ਸਾਰੇ ਚਲੇ ਜਾਣਗੇ। ਮਹਾਰਾਜ ਕਹਿੰਦੇ ਅਵਸ਼ਯ ਹੀ ਇੰਨੀ ਕਿਰਪਾ ਕੀਤੀ ਗੁਰੂ ਸਾਹਿਬ ਨੇ, ਮਹਾਰਾਜ ਨਿਸ਼ਚੈ ਕਰਕੇ ਕਹਿ ਰਹੇ ਨੇ ਇਹ ਸਾਰੇ ਰੋਗ ਨਾਸ ਹੋ ਜਾਣਗੇ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕੋ। ਮਹਰ ਕੇ ਜਿਨ੍ਹਾਂ ਨੂੰ ਤੁਸੀਂ ਕਿਰਪਾ ਕਰਕੇ ਨਾਮ ਬਖਸ਼ ਦਿੱਤਾ। ਤੁਰ ਕਰਮ ਪਾਇਆ ਤੁਧ ਜਿਨ ਕੋ, ਜਿਨ੍ਹਾਂ ਨੂੰ ਕਿਰਪਾ ਕੀਤੀ ਨਾਮ ਬਖਸ਼ ਦਿੱਤਾ। ਇੱਥੇ ਵੀ ਮਹਾਰਾਜ ਕਹਿ ਰਹੇ ਨੇ ਕਿ ਸ਼ਰਨ ਵਿੱਚ ਜਦੋਂ ਕਿਰਪਾ ਕਰਨਗੇ ਗੁਰੂਦੇਵ ਤੇ ਇਹ ਸਾਰੇ ਹੀ ਰੋਗ ਦੂਰ ਹੋ ਜਾਣਗੇ। ਮਹਾਰਾਜ ਬੜੀ ਕਿਰਪਾ ਵਾਲੀ ਜਿਹੜੀ ਅਸ਼ਟਪਦੀ ਹੈ, ਅੱਗੇ ਸਾਨੂੰ ਦੱਸਣਾ ਕਰਨਗੇ ਕਿ ਸਾਨੂੰ ਪਰਮਾਤਮਾ ਨੂੰ ਸਦਾ ਹੀ ਚੇਤੇ ਰੱਖਣਾ ਹੈ, ਕਿਉਂਕਿ ਪਰਮਾਤਮਾ ਵੱਲੋਂ ਹੀ ਸਾਨੂੰ ਸਾਰੀਆਂ ਦਾਤਾਂ ਮਿਲਦੀਆਂ ਨੇ। ਮਹਾਰਾਜ ਕਿਰਪਾ ਕਰਨ। ਬੜਾ ਹੀ ਕੀਮਤੀ ਸ਼ਲੋਕ ਹੈ। ਗੁਰਸਿੱਖੀ ਕਹਿੰਦੀ ਹੈ ਕਿ ਜਦੋਂ ਵੀ ਇੱਕ ਗਰਾਹੀ ਵੀ ਮੂੰਹ ਚ ਪਾਓ ਤੇ ਵਾਹਿਗੁਰੂ ਨਾਮ ਕਹਿ ਕੇ ਮੂੰਹ ਚ ਪਾਓ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੇ ਵਾਹਿਗੁਰੂ ਨਾਮ ਲੈ ਕੇ ਮੂੰਹ ਚ ਪਾਓ। ਤੇ ਮਹਾਂਪੁਰਖ ਦੱਸਦੇ, ਜਦੋਂ ਅਸੀਂ ਹੱਥ ਸੁੱਚੇ ਕਰਦੇ ਹਾਂ, ਪ੍ਰਸ਼ਾਦਾ ਛਕਣ ਲੱਗਦੇ ਹਾਂ ਜਾਂ ਕੋਈ ਵੀ ਵਸਤੂ ਛਕਣ ਲੱਗਦੇ ਹਾਂ, ਉਸ ਨੂੰ ਛਕਣ ਤੋਂ ਪਹਿਲੇ ਇਹ ਸ਼ਲੋਕ ਦਾ ਪਾਠ ਕਰੋ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਕਿ ਜੋ ਪ੍ਰਸਾਦ ਮਹਾਰਾਜ ਆਪ ਜੀ ਦੀ ਕਿਰਪਾ ਨਾਲ ਛਕਣ ਲੱਗੇ ਹਾਂ, ਜੋ ਸਾਨੂੰ ਮਿਲਿਆ ਛਕਣ ਲਈ, ਇਹ ਪ੍ਰਸਾਦ ਹੈ ਨਾ ਮਹਾਰਾਜ ਦਾ, ਜੋ ਸਾਨੂੰ ਛਕਣ ਲਈ ਮਿਲਿਆ, ਇਹਦੇ ਵਿੱਚ ਵੀ ਆਪਣੀ ਕਿਰਪਾ ਪਾ ਦਿਓ। ਕਰ ਪ੍ਰਸਾਦ, ਇਹਨੂੰ ਪ੍ਰਸਾਦ ਬਣਾ ਦਿਓ, ਇਹਨੂੰ ਕਿਰਪਾ ਕਰਕੇ ਪ੍ਰਸਾਦ ਬਣਾ ਦਿਓ, ਉਹ ਵਾਲਾ ਪ੍ਰਸਾਦ ਬਣਾ ਦਿਓ ਜਿਹਨੂੰ ਛਕਣ ਨਾਲ ਅੰਦਰ ਰੋਗ ਨਾ ਪੈਦਾ ਹੋਣ। ਰੋਗਾਂ ਦੇ ਬਦਲੇ ਕੀ ਪੈਦਾ ਹੋਏ? ਸਤ ਸੰਤੋਖ ਦਇਆ ਧਰਮ ਪੈਦਾ ਹੋਏ। ਇਹ ਰੋਗ ਨਾ ਪੈਦਾ ਹੋਣ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਹ ਮਹਾਰਾਜ ਜਿਹੜੇ ਮਹਾਂਪੁਰਖ ਨੇ ਇਹ ਜੁਗਤਾਂ ਦੱਸਦੇ ਨੇ ਕਿ ਕਿਸ ਤਰ੍ਹਾਂ ਇਹਨਾਂ ਰੋਗਾਂ ਤੋਂ ਬਚਿਆ ਜਾ ਸਕਦਾ ਹੈ। ਮਹਾਰਾਜ ਨੇ ਇੱਕੋ ਹੀ ਪੰਕਤੀ ਵਿੱਚ ਇੰਨੀ ਕਿਰਪਾ ਕੀਤੀ ਕਿ ਸਾਰੇ ਹੀ ਰੋਗਾਂ ਦਾ ਨਾਸ ਹੋ ਜਾਏਗਾ। ਇਹੀਓ ਰੋਗ ਨੇ ਜਿਹੜੇ ਅੱਗੇ ਬਾਕੀ ਸਾਰੇ ਰੋਗਾਂ ਨੂੰ ਜਨਮ ਦਿੰਦੇ ਨੇ।
ਇਹ ਸਾਰੇ ਰੋਗਾਂ ਦਾ ਨਾਸ ਹੋ ਜਾਏਗਾ ਜੇ ਗੁਰੂ ਸਾਹਿਬ ਕਿਰਪਾ ਕਰਕੇ ਸਾਨੂੰ ਪਰਮਾਤਮਾ ਦੀ ਸ਼ਰਨ ਵਿੱਚ ਪਾ ਦੇਣਗੇ। ਸ਼ਰਨ ਵਿੱਚ ਸਾਰੇ ਹੀ ਸੁੱਖ ਨੇ। ਮਹਾਰਾਜ ਕਿਰਪਾ ਕਰਨ, ਆਪਣੀ ਸ਼ਰਨ ਵਿੱਚ ਸਾਰੀ ਸੰਗਤ ਨੂੰ ਰੱਖ ਲੈਣ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ। ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।